ਪਿਛਲੇ ਦਿਨਾਂ ਦੇ ਵਿੱਚ ਕੁਝ ਵਿਆਹਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਖਾਸ ਕਰਕੇ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਵਿਆਹ ਜ਼ਿਆਦਾਤਰ ਪੈਲਸਾਂ ਦੇ ਵਿੱਚ ਹੁੰਦੇ ਨੇ। ਸੋ ਉਹਨਾਂ ਵਿਆਹਾਂ ਦੇ ਵਿੱਚ ਜਾ ਕੇ ਜੋ ਗੱਲ ਮੈਂ ਨੋਟ ਕੀਤੀ, ਹੋ ਸਕਦਾ ਤੁਸੀਂ ਵੀ ਨੋਟ ਕੀਤੀ ਹੋਵੇ। ਉਹ ਗੱਲ ਇਹ ਹੈ ਕਿ ਅਸੀਂ ਲੋੜ ਤੋਂ ਵੱਧ ਜਦੋਂ ਖਰਚ ਕਰ ਲੈਂਦੇ ਹਾਂ, ਲੋੜ ਤੋਂ ਵੱਧ ਜਦੋਂ ਅਸੀਂ ਦਿਖਾਵਾ ਕਰ ਲੈਂਦੇ ਹਾਂ, ਤਾਂ ਸਾਡਾ ਕਬੀਲਦਾਰੀ ਦਾ ਸਾਰਾ ਸਿਸਟਮ ਹਿੱਲ ਜਾਂਦਾ ਹੈ। ਇੱਕ ਤੇ ਉਹ ਲੋਕ ਹੁੰਦੇ ਆ ਜਿਨ੍ਹਾਂ ਕੋਲ ਕਾਫੀ ਪੈਸਾ ਹੁੰਦਾ, ਪਰ ਕੁਝ ਲੋਕ ਉਹ ਹੁੰਦੇ ਆ ਜਿਨ੍ਹਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ, ਬਲਕਿ ਉਹਨਾਂ ਦੀ ਹੱਕ ਦੀ ਕਮਾਈ ਹੁੰਦੀ ਹੈ, ਖੇਤੀ ਰਾਹੀਂ ਜਾਂ ਕਿਸੇ ਹੋਰ ਤਰੀਕੇ ਰਾਹੀਂ ਕੀਤੀ ਕਮਾਈ ਹੁੰਦੀ ਹੈ, ਪਰ ਜ਼ਿਆਦਾਤਰ ਉਹ ਆਪਣੇ ਵਿਖਾਵੇ ਦੇ ਲਈ ਇਹ ਕਮਾਈ ਅਜਾਈਂ ਗਵਾਉਂਦੇ ਨੇ। ਹੈਂਕੜ ਦੀ ਖਾਤਰ ਕਈ ਵਾਰ ਆਪਣੇ ਕਿੱਲੇ ਗਹਿਣੇ ਰੱਖ ਦਿੰਦੇ ਨੇ ਜਾਂ ਕਿੱਲੇ ਵੇਚ ਦਿੰਦੇ ਨੇ, ਕਿਉਂਕਿ ਮਨ 'ਚ ਇੱਕੋ ਹੀ ਗੱਲ ਹੁੰਦੀ ਹੈ ਕਿ ਅਸੀਂ ਸਿਰਾ ਕਰਾਉਣਾ, ਸਾਨੂੰ ਲੋਕ ਕਹਿਣ ਕਿ ਇਹਨਾਂ ਨੇ ਕਿੰਨਾ ਚੰਗਾ ਵਿਆਹ ਕੀਤਾ। ਸੋ ਦੋਸਤੋ, ਇਹ ਸਭ ਕੁਝ ਦੇਖਦੇ ਹੋਏ ਮੈਨੂੰ ਸਾਡੇ ਲਿਖਾਰੀ ਜੀਵਨ ਸਿੰਘ ਰਾਮਗੜ੍ਹ ਭੁੰਦੜ ਦੀਆਂ ਕੁਝ ਲਾਈਨਾਂ ਯਾਦ ਆਈਆਂ। ਸੋ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਸਾਂਝੀਆਂ ਕਰਾਂ। ਸੋ ਜੀਵਨ ਸਿੰਘ ਰਾਮਗੜ੍ਹ ਭੁੰਦੜ ਜੀ ਨੇ ਇਹੋ ਜਿਹੇ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੇ ਲੋਕਾਂ ਦੇ ਲਈ ਕੁਝ ਸ਼ਬਦ ਲਿਖੇ ਨੇ। ਆਓ ਆਪਾਂ ਦੇਖਦੇ ਹਾਂ ਕੀ ਲਿਖਿਆ। ਕਹਿੰਦੇ, ਹੈਂਕੜ ਜੀ ਹੁਣ ਹੋ ਗਈ ਉਹਨਾਂ ਦੇ ਵਿਆਹ ਦਿਖਾਵੇ ਦੀ, ਹੈਂਕੜ ਜੀ ਹੁਣ ਹੋ ਗਈ ਉਹਨਾਂ ਦੇ ਵਿਆਹ ਦਿਖਾਵੇ ਦੀ, ਉਸ ਤੋਂ ਵਧੀਆ ਕਰਨਾ ਬਸ ਇੱਕ ਗੱਲ ਮਚਾਵੇ ਦੀ। ਅੱਖਾਂ ਫਾੜ ਕੇ ਦੇਖਣ ਲੋਕੀ ਧਰਤ ਹਿਲਾਵਾਂਗੇ, ਅੱਖਾਂ ਫਾੜ ਕੇ ਦੇਖਣ ਲੋਕੀ ਧਰਤ ਹਿਲਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਕਹਿੰਦੇ, ਪੈਲਸ ਮਹਿੰਗਾ ਬੁੱਕ ਕਰਾ ਕੇ ਦਿੱਤੀ ਸਾਈ ਸੀ, ਪੈਲਸ ਮਹਿੰਗਾ ਬੁੱਕ ਕਰਾ ਕੇ ਦਿੱਤੀ ਸਾਈ ਸੀ, ਐਂਟਰੀ ਅੰਦਰ ਕੀਤੀ ਮੈਨੇਜਰ ਕਰਦਾ ਬਾਈ ਸੀ, ਹਾਜ਼ਰ ਸਭ ਕੁਝ ਹੋ ਜੂ ਡੀਜੇ ਗੀਤ ਸੁਣਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਸੋ ਕਹਿੰਦੇ, ਸਾਰੀਆਂ ਸਨਰੂਫ ਗੱਡੀਆਂ ਦੀ ਗੱਲ ਪਹਿਲਾਂ ਕਰ ਦਿੱਤੀ, ਸਾਰੀਆਂ ਸਨਰੂਫ ਗੱਡੀਆਂ ਦੀ ਗੱਲ ਪਹਿਲਾਂ ਕਰ ਦਿੱਤੀ, ਇੱਕੋ ਲਾਈਨ ਵਿੱਚ ਚੱਲਣ ਇਹ ਵੀ ਹਾਮੀ ਭਰ ਦਿੱਤੀ, ਪ੍ਰੀ ਵੈਡਿੰਗ ਵੀ ਆਪਾਂ ਹਵੇਲੀ ਵਿੱਚ ਕਰਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਕਹਿੰਦੇ, ਘੰਟੇ ਬਾਅਦ ਡਰੈਸ ਬਦਲਣੀ ਸਲੂਨ ਵਾਲੇ ਵੀ ਜਾਣੇ, ਆਰਕੈਸਟਰਾ ਸਟੇਜ ਤੇ ਕਰੀਆਂ ਲਾਉਣੇ ਚੱਕਵੇਂ ਗਾਣੇ, ਅਗਲੇ ਦਿਨ ਦੀ ਪਾਰਟੀ ਦੇ ਵਿੱਚ ਅਖਾੜਾ ਲਵਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਸੋ ਅੱਗੇ ਕੁਝ ਹੋਰ ਐਸੀਆਂ ਗੱਲਾਂ ਲਿਖੀਆਂ ਜਿਨ੍ਹਾਂ ਕਰਕੇ ਫਜ਼ੂਲ ਖਰਚੀ ਕੀਤੀ ਜਾਂਦੀ ਹੈ। ਕਹਿੰਦੇ, ਰੋਸਟਡ ਤਰੀ ਤੇ ਚਿਕਨ ਦੀਆਂ ਤਾਂ ਗੱਲਾਂ ਹੋਣਗੀਆਂ, ਟੇਬਲਾਂ ਉੱਤੇ ਡੈਕੋਰੇਸ਼ਨ ਦੀਆਂ ਫੋਟੋਆਂ ਸੋਹਣਗੀਆਂ, ਪਿਓਰ ਵੈਜ ਦੇ ਲਈ ਸਟਾਲਾਂ ਵਿੱਚ ਖਵਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਰਹਿੰਦੀ ਕਸਰ ਵੀ ਆਪਾਂ ਮਿਲਣੀ ਵਿੱਚੋਂ ਕੱਢ ਦੇਣੀ, ਰਹਿੰਦੀ ਕਸਰ ਵੀ ਆਪਾਂ ਮਿਲਣੀ ਵਿੱਚੋਂ ਕੱਢ ਦੇਣੀ, ਕੌਣ ਕਹੇਗਾ ਫਰੀ ਦੀ ਦਾਰੂ ਆਪਾਂ ਛੱਡ ਦੇਣੀ।
ਕੜੇ ਸੋਨੇ ਦੇ ਮੋਟੇ ਤੇ ਡਾਇਮੰਡ ਹਾਰ ਬਣਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਕਹਿੰਦੇ ਜੀਵਨ ਆ ਕੇ ਦੇਖ ਲਵੀਂ ਸਾਡੇ ਉੱਚੇ ਲਾਣੇ ਨੂੰ, ਜੀਵਨ ਆ ਕੇ ਦੇਖ ਲਵੀਂ ਸਾਡੇ ਉੱਚੇ ਲਾਣੇ ਨੂੰ, ਭੂੰਦੜ ਪਿੰਡ ਹੈ ਸੱਦਿਆ ਸਾਡੇ ਵਿਆਹ ਤੇ ਖਾਣੇ ਨੂੰ। ਪਿੱਛੇ ਮੁੜ ਨਹੀਂ ਹਟਣਾ ਨਵਾਬਾਂ ਵਾਂਗ ਰਜਾਵਾਂਗੇ, ਕਿੱਲਾ ਜਾਂਦਾ ਜਾਵੇ ਇੱਕ ਵਾਰ ਸਿਰਾ ਕਰਾਵਾਂਗੇ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਲੋਕੀ ਖੁਸ਼ ਨਾ ਕਰ ਸਕਿਆ ਮੈਂ ਸਭ ਕੁਝ ਹੱਥੋਂ ਖੁੰਝਿਆ, ਲੋਕੀ ਖੁਸ਼ ਨਾ ਕਰ ਸਕਿਆ ਮੈਂ ਸਭ ਕੁਝ ਹੱਥੋਂ ਖੁੰਝਿਆ, ਚਾਦਰ ਦੇਖ ਨਾ ਪੈਰ ਪਸਾਰੇ ਕਰਜ਼ੇ ਵਿੱਚ ਹੁਣ ਭੁੱਜਿਆ। ਹੱਥ ਜੋੜ ਕੇ ਕਰਾਂ ਬੇਨਤੀ ਪੈਸੇ ਨਾ ਜ਼ਿਆਦਾ ਲਾਇਓ, ਸਾਦੇ ਵਿਆਹ ਨੇ ਕਰਦੇ ਜਿਹੜੇ ਉਹਨਾਂ ਨੂੰ ਮਿਲ ਆਇਓ। ਧਾਲੀਵਾਲ ਕੁਲਵੰਤ ਦੇ ਨਾਂ ਨੂੰ ਜ਼ਿਹਨ ਵਿੱਚ ਲੈ ਆਇਓ, ਧਾਲੀਵਾਲ ਕੁਲਵੰਤ ਦੇ ਨਾਂ ਨੂੰ ਜ਼ਿਹਨ ਵਿੱਚ ਲੈ ਆਇਓ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਸਾਡੇ ਸਮੇਂ ਦੀ, ਅਜੋਕੇ ਸਮੇਂ ਦੀ ਜੋ ਹਾਲਤ ਹੈ ਉਹ ਬਿਆਨ ਕੀਤੀ ਹੈ ਜੀਵਨ ਸਿੰਘ ਰਾਮਗੜ੍ਹ ਭੂੰਦੜ ਨੇ। ਸੋ ਐਸਾ ਹੀ ਹੁੰਦਾ ਜਦੋਂ ਅਸੀਂ ਕਈ ਵਾਰ ਜ਼ਿਆਦਾ ਆਪਣੀ ਲੋੜ ਤੋਂ ਵੱਧ ਕੇ ਖਰਚ ਕਰਦੇ ਹਾਂ, ਵਿਆਹਾਂ 'ਤੇ ਜਾਂ ਭੋਗਾਂ 'ਤੇ ਜ਼ਿਆਦਾ ਲੋੜ ਤੋਂ ਵੱਧ ਖਰਚ ਕਰਦੇ ਹਾਂ, ਫਿਰ ਅਖੀਰ ਸਾਡਾ ਕੀ ਹੁੰਦਾ, ਹਸ਼ਰ ਸਾਡਾ ਕੀ ਹੁੰਦਾ ਕਿ ਅਸੀਂ ਕਰਜ਼ਾਈ ਹੋ ਜਾਂਦੇ ਹਾਂ, ਕਰਜ਼ੇ ਦੇ ਭਾਰ ਹੇਠ ਆ ਜਾਂਦੇ ਹਾਂ। ਸੋ ਇੱਥੇ ਲੇਖਕ ਨੇ ਅਖੀਰ ਦੇ ਵਿੱਚ ਕੁਲਵੰਤ ਧਾਲੀਵਾਲ ਜੀ ਦੀ ਗੱਲ ਵੀ ਕੀਤੀ ਹੈ, ਜਿਹੜੇ ਕਿ ਸਾਨੂੰ ਸਮੇਂ-ਸਮੇਂ ਤੇ ਇਹ ਸਮਝਾਉਂਦੇ ਰਹਿੰਦੇ ਨੇ, ਸਮੇਂ-ਸਮੇਂ ਤੇ ਸਾਨੂੰ ਅਗਾਹ ਕਰਦੇ ਰਹਿੰਦੇ ਨੇ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣਾ, ਕਦੇ ਵੀ ਇਹਨਾਂ ਚੀਜ਼ਾਂ ਦੇ ਕਲਾਵੇ ਵਿੱਚ ਨਹੀਂ ਆਉਣਾ। ਸੋ ਅਕਸਰ ਹੀ ਉਹਨਾਂ ਨੇ ਲੋਕਾਂ ਨੂੰ ਸਮਝਾਉਣਾ ਕੀਤਾ ਕਿ ਅਸੀਂ ਸਾਦੇ ਭੋਗ ਤੇ ਸਾਦੇ ਵਿਆਹ ਕਰਨੇ ਨੇ, ਜਿਹਦੇ ਕਰਕੇ ਉਹੀ ਪੈਸਾ ਬਚ ਕੇ ਕਿਸੇ ਚੰਗੇ ਪਾਸੇ ਵੱਲ ਲੱਗ ਸਕਦਾ ਹੈ, ਜਾਂ ਘੱਟੋ ਘੱਟ ਸਾਡਾ ਬਜਟ ਜਿਹੜਾ ਹੈ ਉਹ ਹਮੇਸ਼ਾ ਉਹੀ ਬਰਕਰਾਰ ਰਹਿ ਸਕਦਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਰਜ਼ਾਈ ਨਾ ਹੋਈਏ ਤੇ ਕਰਜ਼ਾਈ ਹੋ ਕੇ ਕਿਸੇ ਮਾੜੇ ਸਮੇਂ ਦੀ ਮਾਰ ਹੇਠ ਨਾ ਆਈਏ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।